ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਹੋਏ ਹਾਂ ਡੱਬਵਾਲੀ ਪਸ਼ੂ ਮੰਡੀ ਤੇ।
ਮੈਨੂੰ ਆਦੀ।
ਇਹ ਮੰਡੀ ਹਰ ਐਤਵਾਰ ਡੱਬਵਾਲੀ ਲੱਗਦੀ ਹੈ। ਇੱਥੇ ਮੱਝਾਂ ਤੇ ਗਾਵਾਂ ਦੀ ਮੰਡੀ
ਅਸੀਂ ਆਏ ਅੱਜ ਡੱਬ ਵਾਲੀ
ਲੱਗਦੀ ਹੈ। ਅੱਜ ਤੁਸੀਂ ਮਾਹੌਲ ਦੇਖ ਹੀ ਸਕਦੇ ਹੋ, ਅੱਜ ਦਾ ਬਹੁਤ ਭਰੀ ਹੋਈ ਹੈ ਮੰਡੀ। ਬਾਕੀ ਆਪਾਂ ਮੱਝ ਦਾ ਇਸ ਡਿਟੇਲ ਲੈ ਕੇ, ਬਾਕੀ ਤੁਸੀਂ ਇਹਦਾ ਥਾਂ ਲੇਵਾ ਚੈੱਕ ਕਰ ਸਕਦੇ ਹੋ।
ਤੇ ਅੱਜ ਬਾਈ ਤੇ ਆਪਾਂ ਮੱਝ ਦੀ ਡਿਟੇਲ ਬਾਰੇ ਬਾਈ ਨਾਲ ਕਰਦੇ ਹਾਂ ਗੱਲਬਾਤ।
ਮੱਝ ਦੇ, ਬਾਕੀ ਤੁਸੀਂ ਮੱਝ ਦੇਖ ਹੀ ਚੁੱਕੇ ਆ।
ਆਓ ਭਾਈ। ਸਤਿ ਸ਼੍ਰੀ ਅਕਾਲ ਬਾਈ,
ਬਾਕੀ ਆਪਾਂ ਬਾਈ ਤੋਂ ਲੈਣੇ ਡਿਟੇਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਬਾਈ?
ਨਾਮ ਆਪਣਾ ਲਵਲੀ ਹੈ ਵੀਰੇ।
ਕਿਹੜਾ ਪਿੰਡ ਹੈ ਵੀਰੇ?
ਪਿੰਡ ਆਪਣਾ ਵਾੜਾ ਕਿਸ਼ਨਪੁਰਾ, ਜ਼ਿਲ੍ਹਾ ਮੁਕਤਸਰ ਹੈ ਜੀ।
ਜ਼ਿਲ੍ਹਾ ਮੁਕਤਸਰ। ਤੇ ਇਹ ਮੱਝ ਹੈ ਬਾਈ ਆਪਣੀ?
ਹਾਂਜੀ, ਇਹ ਮੱਝ ਆਪਣੀ।
ਬਾਈ, ਮੱਝ ਦੀ ਡਿਟੇਲ ਦੱਸੋ ਸਰ।
ਮੱਝ ਇਹ ਵੀਰੇ ਤੀਜੇ ਸੂਏ ਸੂੰਦੀ ਆ, ਚਾਰ ਪੰਜ ਦਿਨ ਬਾਕੀ ਆ ਇਹਦੇ ਸੂਣ ਚ।
ਠੀਕ ਹੈ।
ਕਿੰਨਾ ਦੁੱਧ ਬਾਈ ਜੀ?
ਇਹ ਦੁੱਧ ਸਤਾਰਾਂ ਤੋਂ ਅਠਾਰਾਂ ਕਿਲੋ ਪਾਉਂਦੀ ਹੈ।
ਸਤਾਰਾਂ ਅਠਾਰਾਂ ਕਿਲੋ ਆ।
ਹਾਂ,
ਲਓ ਵੀ ਦੋਸਤੋ, ਸਤਾਰਾਂ ਅਠਾਰਾਂ ਕਿਲੋ ਮੱਝ ਦਾ ਦੁੱਧ ਆ। ਬਾਕੀ ਤੁਸੀਂ ਦੇਖ ਹੀ ਚੁੱਕੇ ਹੋ ਮੱਝ ਤਾਂ, ਇੱਕ ਵਾਰ ਆਪਾਂ ਫੇਰ ਦਿਖਾਵਾਂਗੇ ਵੀਡੀਓ 'ਚ।
ਹੈਗੀ
ਬਾਕੀ ਆਪਾਂ ਬਾਈ ਤੋਂ ਪੁੱਛਦੇ ਆ ਕੀ ਰੇਟ ਆ।
ਤੇ ਤੀਜੇ ਸੂਏ
ਕਿੰਨਾ ਮੁੱਲ ਕਰਦੇ ਹੋ ਬਾਈ?
ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਏ।
ਲਓ ਵੀ, ਇੱਕ ਲੱਖ ਚਾਲੀ ਹਜ਼ਾਰ ਰੁਪਇਆ ਮੰਗਿਆ ਬਾਈ ਨੇ।
ਇੱਕ ਲੱਖ ਚਾਲੀ ਹਜ਼ਾਰ ਰੁਪਏ ਬਾਈ।
ਹਾਂ, ਮਾਨਤਾਨ ਕਰ ਦਿਆਂਗੇ।
ਕਿੱਥੋਂ ਤੱਕ ਛੱਡ ਦੋਗੇ ਵੀਰੇ? ਅੱਛਾ, ਮਾਨ ਦੀ ਕਰ ਦੋਗੇ। ਲਓ ਬਾਈ ਕਹਿੰਦਾ ਆਪਾਂ ਬਾਕੀ ਮਾਨਤਾਨ ਕਰ ਦਾਂਗੇ।
ਬਾਈ, ਆਪਣਾ ਪਸ਼ੂਆਂ ਦਾ ਕੰਮ ਹੈ ਕਿ ਵੈਸੇ ਘਰੇ ਰੱਖਿਆ ਹੋਇਆ?
ਵੈਸੇ ਆਪਣਾ ਹੈ, ਵੈਸੇ ਪਸ਼ੂਆਂ ਦਾ ਕੰਮ ਹੈ, ਇਹ ਮੱਝ ਆਪਣੀ ਘਰ ਦੀ ਹੈ।
ਅੱਛਾ, ਇਹ ਮੱਝ ਆਪਣੇ ਘਰ ਦੀ ਹੈ।
ਹਾਂ
ਠੀਕ ਹੈ।
ਲਓ ਵੀ,
ਡੇਅਰੀ ਹੈ ਬਈ ਆਪਣੀ?
ਹਾਂ, ਪੈਸੇ ਘਰੇ ਰੱਖੇ ਹੋਏ ਆ ਪੈਸੇ। ਵੈਸੇ ਵੀ ਆਪਾਂ ਕੰਮ ਸੇਲ ਪਰਚੇਜ ਦਾ ਵੀ ਕਰਦੇ ਆ।
ਠੀਕ ਹੈ।
ਹਾਂ, ਪਰ ਇਹ ਆਪਣੀ ਖੁ- ਘਰ ਦੀ ਮੱਝ ਹੈ।
ਮੱਝ ਸੂਈ ਪਈ ਹੈ ਵੀਰੇ?
ਨਹੀਂ ਨਹੀਂ, ਗੱਭਣ ਆ ਵੀਰੇ, ਚਾਰ ਪੰਜ ਦਿਨ ਬਾਕੀ ਆ ਇਹਦੇ ਚ।
ਚਾਰ ਪੰਜ ਦਿਨ ਰਹਿ ਗਏ।
ਹਾਂ, ਚਾਰ ਪੰਜ ਦਿਨ ਲਊਗੀ ਸੂਣ ਚ।
ਲਓ ਵੀ, ਮੱਝ ਗੱਭਣਾ ਤੇ ਚਾਰ ਪੰਜ ਦਿਨ ਰਹਿ ਗਏ।
ਲਓ ਵੀ, ਕਿਸੇ ਵੀ ਬਾਈ ਨੇ ਮੱਝ ਲੈਣੀ ਹੋਵੇ
ਬਾਕੀ ਤੁਸੀਂ ਦੇਖ ਸਕਦੇ ਹੋ। ਆਪਾਂ ਤੁਹਾਨੂੰ ਨਾਲ ਆਪਣੀ ਵੀਡੀਓ ਜੁੜੇ ਰਹੋ, ਆਪਾਂ ਤੁਹਾਨੂੰ ਹੋਰ ਵੀ ਮੱਝਾਂ ਡਿਟੇਲ ਲੈ ਕੇ ਦੇਵਾਂਗੇ, ਬਾਂਗਾਂ ਤੋਂ ਤੇ ਮੱਝਾਂ ਚੈੱਕ ਕਰਵਾਵਾਂਗੇ।
ਤੀਜੇ ਸੂਏ ਮੱਝ ਹੈ ਜੀ, ਬਹੁਤ ਸੋਹਣੀ ਮੱਝ ਹੈ ਜੀ।
ਬਾਕੀ ਤੁਸੀਂ ਦੇਖ ਹੀ ਸਕਦੇ ਹੋ।
ਦੋ ਨੰਬਰ ਇਹਦਾ।
ਲਓ ਵੀ ਦੋਸਤੋ, ਅੱਗੇ ਆਪਾਂ ਇੱਕ ਮੱਝ ਲੈ ਕੇ ਹੋਰ ਆ ਚੁੱਕੇ ਹਾਂ।
ਚੱਲ ਬਾਈ,
ਇਹ ਆ ਨੀਲੀ ਰਾਵੀ ਨਸਲ ਦੀ ਮੱਝ ਆ, ਚਿੱਟੀਆਂ ਅੱਖਾਂ। ਬਾਕੀ ਆਪਾਂ ਤੋਰ ਕੇ ਦਿਖਾਵਾਂਗੇ ਮੱਝ ਨੂੰ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਥਣ ਚੱਡੇ ਦੀ ਬਹੁਤ ਚੰਗੀ ਆ। ਆਪਾਂ ਨਾਲ ਨਾਲ ਅੱਗੇ ਬਾਈ ਤੋਂ ਜਾਣਕਾਰੀ ਵੀ ਲੈ ਕੇ ਦੇਵਾਂਗੇ।
ਤੇ ਟੌਪ ਦੀਆਂ ਮੱਝਾਂ ਦੇਖਣ ਨੂੰ ਮਿਲੀਆਂ ਨੇ ਅੱਜ।
ਲਓ ਵੀ ਦੋਸਤੋ, ਆਪਾਂ ਅੱਗੇ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਣੇ ਆਪਾਂ ਮੱਝ ਡਿਟੇਲ।
ਤੇ ਆਜੋ ਆਪਾਂ ਹੈਗੇ।
ਬਾਕੀ ਤੁਹਾਨੂੰ ਆਪਾਂ ਮੱਝ ਦਿਖਾਈ ਚੁੱਕੇ ਹਾਂ ਤੇ ਬਾਕੀ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ।
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ। ਠੀਕ ਠਾਕ, ਵਧੀਆ ਜੀ।
ਕਿਹੜਾ ਪਿੰਡ ਹੈ ਵੀਰੇ ਆਪਣਾ?
ਸੂਰਪੁਰੀ ਹੈ ਜੀ।
ਸੂਰਕੁਰੀ। ਕੀ ਨਾਮ ਹੈ ਵੀਰੇ ਤੁਹਾਡਾ?
ਹਾਂਜੀ, ਇੰਦਰਵੀਰ ਸਿੰਘ।
ਇੰਦਰ। ਤੇ ਇਹ ਮੱਝ ਲੈ ਕੇ ਆਏ ਹੋ ਬਾਈ ਅੱਜ ਵੇਚਣ ਵਾਸਤੇ?
ਹਾਂਜੀ ਹਾਂਜੀ।
ਠੀਕ ਹੈ, ਮਾੜਾ ਪਿੱਛੇ ਹੋ ਜਾਓ ਬਾਈ।
ਤੇ ਮੱਝ ਦੀ ਬਾਈ ਡਿਟੇਲ ਬਾਰੇ ਦੱਸੋ, ਕਿੰਨੇ ਸੂਏ ਆ?
ਨੀਲੀ ਰਾਵੀ ਆ ਬਾਈ।
ਹੈ?
ਨੀਲੀ ਰਾਵੀ ਆ।
ਨੀਲੀ ਰਾਵੀ ਆ।
ਹਾਂ, ਦੂਜਾ ਸੂਆ।
ਠੀਕ ਹੈ।
ਤੀਜਾ ਸੂਣ ਨੂੰ ਤਿਆਰ ਆ।
ਠੀਕ ਹੈ, ਕਿੰਨੇ ਦਿਨ ਰਹਿ ਗਏ ਬਾਈ?
ਇਹ ਬਾਈ ਦਸ ਬਾਰਾਂ ਦਿਨ ਲਊਗੀ।
ਦਸ ਬਾਰਾਂ ਦਿਨ ਲੈਂਦੀ ਆ ਹੋਰ।
ਦਸ ਬਾਰਾਂ ਦਿਨ ਲਓ। ਠੀਕ ਹੈ।
ਦੁੱਧ ਕਿੰਨਾ ਵੀਰੇ ਇਹਦਾ?
ਬਾਈ ਇਹਦੇ ਥੱਲੇ ਸਤਾਰਾਂ ਕਿਲੋ ਦੁੱਧ ਹੈ।
ਦੁੱਧ ਬਾਈ ਇਹਨੇ ਸਤਾਰਾਂ ਕਿਲੋ ਦਿੱਤਾ। ਹਾਂਜੀ।
ਆਪਣੇ ਘਰ ਦੀ ਮੱਝ ਆ ਵੀਰੇ ਇਹ?
ਇਹ ਵੀਰੇ ਸਾਡੇ ਨੇੜ ਦੇ ਬੰਦੇ ਜਿਨ੍ਹਾਂ ਤੋਂ ਲਈ ਆ, ਨਾਲ ਹੀ ਘਰ ਆ, ਬਸ ਪਿੰਡ 'ਚ ਹੀ ਲਈ ਆ।
ਹਾਂ ਹਾਂ, ਠੀਕ ਹੈ, ਆਪਣੇ ਘਰ ਦੀ ਮੱਝ ਹੀ ਹੈ।
ਇਹ
ਹਾਂ, ਸਤਾਰਾਂ ਕਿਲੋ ਦੁੱਧ ਪਾ ਦਿੰਦੀ।
ਠੀਕ ਹੈ। ਆਪਣਾ ਬਾਈ ਡੇਅਰੀ ਦਾ ਕੰਮ ਹੈ ਕਿ ਵੈਸੇ ਘਰੇ ਰੱਖਿਆ ਬਾਈ?
ਇਹ ਵੈਸੇ ਵੀ ਵੀਰੇ ਵਪਾਰ ਦਾ ਕੰਮ ਆ, ਖਾਸ ਬੰਦੇ ਤੋਂ ਲਈ ਆ, ਨੇੜ ਵਾਲੇ ਤੋਂ।
ਠੀਕ ਹੈ, ਠੀਕ ਹੈ, ਠੀਕ ਹੈ।
ਡਿਮਾਂਡ ਕੀ ਆ ਬਾਈ ਜੀ?
ਹੈ?
ਡਿਮਾਂਡ ਕੀ ਆ?
ਸੱਤਰ ਮੰਗਦੇ।
ਇੱਕ ਸੱਤਰ।
ਹਾਂਜੀ,
ਲੈ ਵੀ ਦੋਸਤੋ, ਇੱਕ ਲੱਖ ਸੱਤਰ ਹਜ਼ਾਰ ਰੁਪਏ ਬਾਈ ਡਿਮਾਂਡ ਆ।
ਹਜ਼ਾਰ ਦੀ ਬਾਈ ਜੀ ਬਾਈ ਦੀ
ਤੇ ਬਾਕੀ ਤੁਸੀਂ ਮੱਝ ਦੇਖ ਹੀ ਚੁੱਕੇ ਹੋ, ਬੇਲ ਦੀ ਬਹੁਤ ਚੰਗੀ ਆ।
ਹਾਂਜੀ।
ਸੂਏ ਹੈਗੀ,
ਕਹਿ ਦੰਦ ਹੋ ਗਈ ਬਾਈ ਜੀ?
ਇਹ ਦੰਦੀ ਰਲ ਗਈ ਹੋਣੀ ਵੀਰੇ।
ਦੰਦੀ ਰਲ ਚੁੱਕੀ ਆ। ਲੈ ਵੀ ਮੱਝ ਦੰਦੀ ਰਲ ਚੁੱਕੀ ਆ, ਬਾਕੀ ਤੁਸੀਂ ਦੇਖ ਹੀ ਚੁੱਕੇ ਹੋ।
ਦੀ ਰਲ ਚੁੱਕੀ ਹੈ ਬਾਈ ਕਹਿੰਦਾ, ਤੇ ਦੁੱਧ ਕਿੰਨਾ ਦੱਸਿਆ ਸੀ ਬਾਈ?
ਸਤਾਰਾਂ ਕਿਲੋ ਦਿੱਤਾ ਜੀ ਇਹਨੇ।
ਸਤਾਰਾਂ ਕਿਲੋ ਦੁੱਧ ਦੂਜੇ ਸੂਏ ਦੇ ਵਿੱਚ ਮੱਝ ਨੇ ਦਿੱਤਾ ਹੈਗਾ, ਤੇ ਬਹੁਤ ਵਧੀਆ ਮੱਝ ਆ ਬਾਈ ਜੀ, ਸੋਹਣੀ ਬਹੁਤ ਮੱਝ ਆ। ਕੱਦ ਕੁੱਦ ਵੀ ਪੂਰਾ ਚੰਗਾ ਹੈਗਾ ਤੇ ਸਰੀਰ ਦੀ ਭਰਮੀ ਮੱਝ ਹੈਗੀ ਪੂਰੀ, ਪੂਰੀ ਸਾਊ ਮੱਝ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ।
ਲੈ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਲੈ ਵੀ ਪੂਰੇ ਐਂ ਠੋਕ ਮੇ ਥਾਣਾ, ਕੱਲਾ ਕੱਲਾ ਥਾਣਾ।
ਬਾਈ ਇੱਕ ਵਾਰੀ ਹੋਰ ਤੋਰ ਕੇ ਦਿਖਾ ਦਿਓ।
ਲੈ ਵੀ ਦੁਬਾਰਾ ਆਪਾਂ ਇੱਕ ਵਾਰ ਹੋਰ ਤੋਰ ਕੇ ਦਿਖਾਵਾਂਗੇ।
ਆਇਆ ਓਏ।
ਤੇ ਬਹੁਤ ਵਧੀਆ ਮੱਝ ਆ ਬਾਈ ਜੀ, ਦੇਖੋ ਬਾਕੀ ਚਾਲ ਦੇ
ਲੈ ਵੀ ਨੀਲੀ ਰਾਵੀ ਦੀ ਮੱਝ ਆ, ਬਾਕੀ ਤੁਸੀਂ ਦੇਖ ਸਕਦੇ ਹੋ ਚਿੱਟੀ ਅੱਖ ਦੀ ਆ। ਲੈ ਵੀ ਪੂਰੇ ਐਂ ਕਾਲੀ ਡੰਟ ਮੱਝ ਆ।
ਪੈਰ ਚਿੱਟੇ ਆ ਮੱਝ ਦੇ, ਕਾਲੇ ਰੰਗ ਦੀ।
ਲੈ ਵੀ ਇਹਦੀ ਪੂਛ ਵੀ ਚਿੱਟੀ ਆ। ਬਾਕੀ ਬੇਲ ਦੀ ਬਹੁਤ ਚੰਗੀ ਆ ਮੱਝ।
ਕੋਈ ਗੱਲਬਾਤ ਕਰਨੀ ਹੈ ਤਾਂ ਇਸ ਨੰਬਰ
ਆਪਾਂ ਕਿੱਥੋਂ ਦੀ ਛੱਡਾਂਗੇ ਵੀਰੇ?
ਫੋਨ ਕਰ ਸਕਦੇ ਹੋ।
ਕਿਵੇਂ ਵੀਰੇ?
ਛੋਟ ਛੂਟ ਕੀ ਆ ਮੱਝ ਦੀ?
ਕਰ ਦਿਆਂਗੇ, ਕੋਈ ਗੱਲ ਨਹੀਂ ਵੀਰੇ, ਮਾਨਤਾਨ ਵਧੀਆ ਕਰ ਦਿਆਂਗੇ।
ਬਾਕੀ ਲਓ ਬਾਈ ਕਹਿੰਦਾ ਮਾਨਤਾਨ ਬਾਕੀ ਮੌਕੇ ਤੇ ਹੀ ਆ। ਲਓ ਵੀ ਧੰਨਵਾਦ ਦੋਸਤੋ।